ਪਰਾਲੀ ਨੂੰ ਲੈ ਕੇ ਮੈਂ ਚਿੰਤਾ ਦੇ ਵਿੱਚ ਸੀ ਕਿ ਵੀ ਜਿਹੜੀ ਆਪਾਂ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲੱਗ ਰਹੀ ਆ, ਇਹਦਾ ਕੋਈ ਹੱਲ ਨਿਕਲਿਆ ਜਾਵੇ। ਬੇਲਰ ਇੱਕ ਮਸ਼ੀਨ ਆਪਣੇ ਏਰੀਏ 'ਚ ਆਈ ਹੋਈ ਆ, ਜਿਹਦੇ ਨਾਲ ਆਪਾਂ ਬੇਲਿੰਗ ਕਰਕੇ ਪਰਾਲੀ ਦਾ ਸਮੱਸਿਆ ਦਾ ਮਤਲਬ ਹੱਲ ਕਰ ਸਕਦੇ ਹਾਂ। ਉਹ ਇਟਲੀ ਮੇਡ ਸੀ। ਮੈਂ ਸੋਚਿਆ ਕਿ ਕੋਈ ਜੇ ਲਈਏ ਤਾਂ ਕੋਈ ਚੰਗੀ ਮਸ਼ੀਨ ਲਈਏ ਆਪਾਂ, ਜਿਹਦੇ ਨਾਲ ਵਾਤਾਵਰਨ ਨੂੰ ਅਸੀਂ ਸਾਂਭ ਸਕੀਏ ਜੀ। ਮੈਂ ਸ਼ੁਰੂਆਤ ਦੋ ਟਰੈਕਟਰ, ਇੱਕ ਬੇਲਰ, ਇੱਕ ਰੇਕਰ ਤੇ ਇੱਕ ਟਰਾਲੇ ਤੋਂ ਕੀਤੀ ਸੀ। ਵੇਖੋ ਜੀ, ਜਿੱਦਾਂ ਸਾਡੇ ਨੌਜਵਾਨ ਜਿਹੜੇ ਵੀਰ ਨੇ ਜਾਂ ਭੈਣਾਂ ਨੇ, ਜਿੱਦਾਂ ਬਾਹਰ ਜਾ ਰਹੇ ਨੇ, 20 ਤੋਂ 30 ਲੱਖ ਰੁਪਏ ਉੱਥੇ ਵੀ ਖਰਚਾ ਆ ਰਿਹਾ ਬਾਹਰ, ਪਰ ਉਹ ਗਰੰਟੀ ਉੱਥੇ ਵੀ ਨਹੀਂ ਹੈਗੀ ਕਿ ਉੱਥੇ ਕੰਮ ਮਿਲੇਗਾ ਜਾਂ ਉੱਥੇ ਪੱਕੇ ਹੋਣਗੇ ਜਾਂ ਨਹੀਂ ਹੋਣਗੇ। ਬਾਹਰ ਜਾਣਾ ਤੁਸੀਂ ਤੇ ਪਹਿਲੋਂ ਇੱਥੇ ਕੋਈ ਆਪਣਾ ਸਕਿੱਲ ਵਗੈਰਾ, ਕੋਈ ਇੱਥੇ ਕੰਮ ਹੱਥੀਂ ਕਰਕੇ ਉਹਦਾ ਐਕਸਪੀਰੀਅੰਸ ਲੈ ਕੇ ਫਿਰ ਅਸੀਂ ਬਾਹਰ ਜਾਈਏ। ਹਾਂਜੀ, ਮੈਂ ਅੱਜ ਧੰਨਵਾਦ ਕਰਦਾ D5 channel ਵਾਲਿਆਂ ਦਾ, ਜਿਹੜੇ ਮੇਰੇ ਕੋਲ ਆਣ ਕੇ ਪੁੱਜੇ ਨੇ। ਤੇ ਮੇਰਾ ਨਾਮ ਹੈ ਜਸਕਰਨ ਸਿੰਘ, ਪਿੰਡ ਮੇਰਾ ਭੰਗਵਾਂ ਜੀ, ਬਲਾਕ ਕਲਾਨੌਰ, ਡਿਸਟ੍ਰਿਕਟ ਗੁਰਦਾਸਪੁਰ। ਤੇ ਮੈਨੂੰ 2017 ਤੋਂ ਮੈਂ ਖੇਤੀ ਕਰਦਾ ਆ ਰਿਹਾ, 2017 ਤੋਂ ਜ਼ਿੰਮੇਵਾਰੀ ਸਾਂਭੀ ਹੋਈ ਆ। ਉਸ ਤੋਂ ਬਾਅਦ ਪਰਾਲੀ ਨੂੰ ਲੈ ਕੇ ਮੈਂ ਚਿੰਤਾ ਦੇ ਵਿੱਚ ਸੀ ਕਿ ਵੀ ਜਿਹੜੀ ਆਪਾਂ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲੱਗ ਰਹੀ ਆ, ਇਹਦਾ ਕੋਈ ਹੱਲ ਨਿਕਲਿਆ ਜਾਵੇ। ਤੇ 2017 ਤੋਂ ਫਿਰ ਮੈਂ ਪਰਾਲੀ ਨੂੰ ਇਹਦੀ ਸਾਂਭ ਸੰਭਾਲ ਲਈ ਯਤਨ ਕੀਤੇ। ਪਹਿਲੋਂ ਤੇ ਇਹਨੂੰ ਵਿੱਚ ਵਾਹੁਣਾ ਸਟਾਰਟ ਕੀਤਾ। 2020 ਦੇ ਵਿੱਚ ਪਹਿਲੀ ਵਾਰੀ ਜਦੋਂ ਸੁਪਰ ਸੀਡਰ ਆਏ, ਉਦੋਂ 2020 ਦੇ ਵਿੱਚ ਫਿਰ ਮੈਂ ਪਹਿਲੀ ਵਾਰੀ ਸੁਪਰ ਸੀਡਰ ਲਿਆ। ਸੁਪਰ ਸੀਡਰ ਨਾਲ ਪਰਾਲੀ ਦੀ ਸਾਂਭ ਸੰਭਾਲ ਕੀਤੀ। ਫਿਰ 1-2 ਸਾਲ ਬਾਅਦ ਮੈਨੂੰ ਪਤਾ ਲੱਗਾ ਕਿ ਵੀ ਬੇਲਰ ਇੱਕ ਮਸ਼ੀਨ ਆਪਣੇ ਏਰੀਏ 'ਚ ਆਈ ਹੋਈ ਆ, ਜਿਹਦੇ ਨਾਲ ਆਪਾਂ ਬੇਲਿੰਗ ਕਰਕੇ ਪਰਾਲੀ ਦਾ ਸਮੱਸਿਆ ਦਾ ਮਤਲਬ ਹੱਲ ਕਰ ਸਕਦੇ ਹਾਂ। ਫਿਰ ਅਸੀਂ 2023 ਦੇ ਵਿੱਚ ਪਹਿਲੀ ਵਾਰੀ ਬੇਲਰ ਲਿਆ। ਉਦੋਂ ਮੇਰੇ ਕੋਲ ਇੱਕ ਟਰੈਕਟਰ ਆਪਣੇ ਖੁਦ ਦਾ ਸੀ ਵਾਹੀ ਲਈ, ਫਿਰ ਇੱਕ ਟਰੈਕਟਰ ਨਵਾਂ ਲਿਆ। ਨਾਲ ਅਸੀਂ ਬੇਲਰ ਮਸ਼ੀਨ ਲਈ ਚਕੋਰੀਆ ਦੀ ਕੰਪਨੀ ਦੀ, ਉਹ ਇਟਲੀ ਮੇਡ ਸੀ। ਮੈਂ ਸੋਚਿਆ ਕਿ ਕੋਈ ਜੇ ਲਈਏ ਤਾਂ ਕੋਈ ਚੰਗੀ ਮਸ਼ੀਨ ਲਈਏ ਆਪਾਂ, ਜਿਹਦੇ ਨਾਲ ਵਾਤਾਵਰਨ ਨੂੰ ਅਸੀਂ ਸਾਂਭ ਸਕੀਏ ਵੀ। ਫਿਰ ਇੱਕ ਨਾਲ ਟਰਾਲਾ ਬਣਾਇਆ। ਮੈਂ ਸ਼ੁਰੂਆਤ ਦੋ ਟਰੈਕਟਰ, ਇੱਕ ਬੇਲਰ, ਇੱਕ ਰੇਕਰ ਤੇ ਇੱਕ ਟਰਾਲੇ ਤੋਂ ਕੀਤੀ ਸੀ। ਤੇ ਮਾਲਕ ਦੀ ਕਿਰਪਾ ਨਾਲ ਅਸੀਂ ਹਰ ਸਾਲ ਇਹਦਾ ਵਾਧਾ ਕਰਦੇ ਰਹੇ ਹਾਂ। ਇਸ ਸਾਲ ਮਾਲਕ ਦੀ ਕਿਰਪਾ ਨਾਲ ਅੱਠ ਮੇਰੇ ਖੁਦ ਦੇ ਟਰੈਕਟਰ ਨੇ, ਜਿਹਦੇ ਵਿੱਚ ਤਿੰਨ ਬੇਲਰ, ਦੋ ਰੇਕਰ ਤੇ ਇੱਕ ਮੈਂ ਮਸ਼ੀਨ ਲਈ ਆ ਬੇਲ ਬੰਡਲਰ, ਇਹਨੂੰ ਮਲਟੀਪੈਕ E14 ਦਾ ਨਾਮ ਆ। ਇਹ ਸਪੇਨ ਤੋਂ ਇੰਪੋਰਟ ਹੋਈ ਹੈ ਜੀ। ਇਹ ਕਿ ਪ੍ਰੋਬਲਮ ਆ ਰਹੀ ਸੀ ਲੇਬਰ ਦੀ, ਇਹਨੂੰ ਚੁੱਕਣ ਦੀ, ਕਿ ਇਹਦੀ ਜਿਹੜੀ ਬੇਲਸ ਨੇ ਇਹ ਕਿੱਦਾਂ ਚੁੱਕੀਆਂ ਜਾਣ ਵੀ। ਲੇਬਰ ਦੀ ਪ੍ਰੋਬਲਮ ਸੀ, ਜਿਹਦੇ ਕਰਕੇ ਅਸੀਂ ਇਹ ਇੰਪੋਰਟ ਕਰਵਾਈ ਆ ਸਪੇਨ ਤੋਂ ਲੈਂਡ ਫੋਰਸ ਕੰਪਨੀ ਦੇ ਮਦਦ ਦੇ ਨਾਲ। ਇਹ ਜੀ ਮਸ਼ੀਨ 1 ਕਰੋੜ ਤੇ 6 ਲੱਖ ਰੁਪਏ ਦੀ ਪਈ ਆ ਮੈਨੂੰ।
ਜਿਹਦੇ ਨਾਲ ਅਸੀਂ 106 ਹਾਊਸ ਪਾਵਰ ਦਾ ਟਰੈਕਟਰ ਲਿਆ ਵਾ ਤੇ ਅਸੀਂ ਹੁਣ ਇਹਦੇ ਨਾਲ ਇਸ ਸੀਜ਼ਨ ਸ਼ੁਰੂਆਤ ਕਰ ਰਹੇ ਹਾਂ 8 ਟਰੈਕਟਰਾਂ ਨਾਲ, ਜਿਹਦੇ ਨਾਲ ਸਾਡੇ ਕੋਲ 5 ਤੋਂ 6 ਟਰੈਕਟਰ ਰੈਂਟ 'ਤੇ ਵੀ ਹੈਗੇ ਨੇ ਤੇ ਟੋਟਲ ਸਾਡੇ ਕੋਲ ਲੇਬਰ ਕੋਈ 15 ਤੋਂ 16 ਬੰਦੇ ਆ। ਟੋਟਲ ਰੁਜ਼ਗਾਰ ਮਤਲਬ ਜੀ 25 ਤੋਂ 30 ਬੰਦਿਆਂ ਨੂੰ ਅਸੀਂ ਇਸ ਕਾਰੋਬਾਰ ਤੋਂ ਮਤਲਬ ਦੇ ਰਹੇ ਹਾਂ। ਨਾਲ ਦੀ ਨਾਲ ਅਸੀਂ ਪਰਾਲੀ ਦੀ ਸਾਂਭ ਸੰਭਾਲ ਵੀ ਕਰ ਰਹੇ ਹਾਂ। ਵੇਖੋ ਜੀ, ਜਿੱਦਾਂ ਸਾਡੇ ਨੌਜਵਾਨ ਜਿਹੜੇ ਵੀਰ ਨੇ ਜਾਂ ਭੈਣਾਂ ਨੇ, ਜਿੱਦਾਂ ਬਾਹਰ ਜਾ ਰਹੇ ਨੇ, 20 ਤੋਂ 30 ਲੱਖ ਰੁਪਏ ਉੱਥੇ ਵੀ ਖਰਚਾ ਆ ਰਿਹਾ ਬਾਹਰ, ਪਰ ਉਹ ਗਰੰਟੀ ਉੱਥੇ ਵੀ ਨਹੀਂ ਹੈਗੀ ਕਿ ਉੱਥੇ ਕੰਮ ਮਿਲੇਗਾ ਜਾਂ ਉੱਥੇ ਪੱਕੇ ਹੋਣਗੇ ਜਾਂ ਨਹੀਂ ਹੋਣਗੇ। ਹੁਣ ਮੈਂ ਵੀ ਜਦੋਂ ਸ਼ੁਰੂਆਤ ਕੀਤੀ ਸੀ, ਮੈਂ ਵੀ 20 ਤੋਂ 30 ਲੱਖ ਰੁਪਏ ਦੀ ਇਨਵੈਸਟਮੈਂਟ ਕਰਕੇ ਕੀਤੀ ਸੀ ਤੇ ਮਾਲਕ ਦੀ ਕਿਰਪਾ ਨਾਲ ਅਸੀਂ ਇਹਨੂੰ ਇੰਨਾ ਅਗਾਂਹ ਵਧਾ ਕੇ ਇਸ ਸਾਲ ਅਸੀਂ 2 ਕਰੋੜ ਰੁਪਏ ਦੀ ਇਹਦੀ ਇਨਵੈਸਟਮੈਂਟ ਕੀਤੀ ਆ। ਤੇ ਮੈਂ ਇਹੋ ਸੁਝਾਅ ਦੇਵਾਂਗਾ ਆਪਣੇ ਸਾਰੇ ਵੀਰ ਭਰਾਵਾਂ ਨੂੰ, ਮੈਂ ਇਹੋ ਕਹਿਣਾ ਚਾਹਾਂਗਾ, ਜੇ ਬਾਹਰ ਜਾਣਾ ਤੁਸੀਂ ਤੇ ਪਹਿਲੋਂ ਇੱਥੇ ਕੋਈ ਆਪਣਾ ਸਕਿੱਲ ਵਗੈਰਾ, ਕੋਈ ਇੱਥੇ ਕੰਮ ਹੱਥੀਂ ਕਰਕੇ ਉਹਦਾ ਐਕਸਪੀਰੀਅੰਸ ਲੈ ਕੇ ਫਿਰ ਅਸੀਂ ਬਾਹਰ ਜਾਈਏ। ਇਹ ਨਾ ਹੋਈਏ ਕਿ ਵੀ ਉੱਥੇ ਜਾ ਕੇ ਵੀ ਸਾਨੂੰ ਲੇਬਰ ਦਾ ਕੰਮ ਹੀ ਕਰਨਾ ਪਏ। ਜਿੱਦਾਂ ਪਹਿਲੋਂ ਇੱਥੇ ਆਪਣਾ ਕੋਈ ਕੰਮ ਕਰੋ, ਬਿਜ਼ਨਸ ਕਰੋ, ਆਪਣਾ ਕਰੋ। ਬਾਕੀ ਜੇ ਨਹੀਂ ਤੇ ਇੱਥੇ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਦੇ ਰਹੀਆਂ ਨੇ ਸਰਕਾਰਾਂ ਵੀ, ਚਲੋ ਦੇ ਰਹੀਆਂ ਨੇ, ਆਪ ਵੀ ਖੁਦ ਬਣਾਉਣੀਆਂ ਪੈਂਦੀਆਂ ਨੇ। ਇਸ ਕਰਕੇ ਮੈਂ ਇਹੋ ਅਪੀਲ ਕਰਾਂਗਾ ਕਿ ਅਸੀਂ ਆਪਣੇ ਪੰਜਾਬ ਨੂੰ ਬਚਾਈਏ, ਇਹਦਾ ਵਾਤਾਵਰਨ ਬਚਾਈਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।